ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Harike headworks ਤੋਂ ਅਸੀਂ ਲੋਕੇਸ਼ਨ ਤੁਹਾਨੂੰ ਦੱਸ ਰਹੇ ਹਾਂ, ਪਿੱਛੇ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਸਾਫ਼-ਸਾਫ਼। ਹਾਲਾਂਕਿ ਮੌਸਮ ਅੱਜ ਕਾਫੀ ਖਰਾਬ ਰਿਹਾ, ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਫਿਰੋਜ਼ਪੁਰ ਦੀ, ਬੀਤੇ ਦਿਨ ਤੇ ਅੱਜ ਜਿਹੜਾ ਮੌਸਮ ਬੜਾ ਖਰਾਬ ਰਿਹਾ, ਹੁਣ ਵੀ ਕਾਫੀ ਜਿਹੜੀ ਬੱਦਲਵਾਈ ਬਣੀ ਹੋਈ ਹੈ। ਸਮਾਂ ਦੱਸ ਦਿੰਦੇ ਹਾਂ, 6:30 ਮਿੰਟ, ਕਰੀਬ 25-30 ਮਿੰਟ ਹੋ ਗਏ ਆ ਸ਼ਾਮ ਦੇ, ਤੇ ਤਰੀਕ ਹੈਗੀ ਹੈ 15 ਜੁਲਾਈ, 15 ਜੁਲਾਈ 2025। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤਿੰਨੇ ਡੈਮਾਂ ਦੀ ਰਿਪੋਰਟ, ਸਤਲੁਜ, ਬਿਆਸ ਤੇ ਰਾਵੀ ਦੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਕੋਈ ਚੇਤਾਵਨੀ ਹੈਗੀ ਹੈ, ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਜਿਹੜੀ ਜਗ੍ਹਾ ਤੇ ਖੜੇ ਹਰੀਕੇ ਹੈਡਵਰਕਸ, ਤੇ ਜੇਕਰ ਪਾਣੀ ਦੀ ਗੱਲ ਕਰਦੇ, ਜਿਹੜਾ ਉਹਦੇ 'ਚ ਪਾਣੀ ਆ ਰਿਹਾ, ਉਹ ਪਾਣੀ ਜੇਕਰ ਗੱਲ ਕਰਦੇ ਆ 35,000 ਕਿਊਸਕ ਜਿਹੜਾ ਪਾਣੀ ਆ ਰਿਹਾ, ਤੇ ਜਿਹੜਾ ਅੱਗੇ ਉਹ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਉਹ 28,000 ਕਿਊਸਕ, 28-29,000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਸਤਲੁਜ ਦਰਿਆ ਦੇ ਵਿੱਚ। ਅੱਗੇ ਬਿਆਸ ਦਰਿਆ ਤੋਂ ਜਿਹੜੇ ਗੱਲ ਕਰਦੇ ਆ ਤੇ ਪੌਂਗ ਡੈਮ ਦੀ ਆਪਾਂ ਗੱਲ ਕਰਦੇ ਹਾਂ, ਜਿਹੜਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਇਹਦਾ ਜਿਹੜਾ ਵਾਟਰ ਲੈਵਲ ਹੈਗਾ ਜਿਹੜਾ 1400 ਫੁੱਟ ਹੈਗਾ, ਜਿਹੜੀ ਇਹਦੀ ਕਪੈਸਿਟੀ ਹੈਗੀ 1400 ਫੁੱਟ ਦੀ, ਪਾਣੀ ਦੀ 1400 ਫੁੱਟ ਕਪੈਸਿਟੀ ਹੈਗੀ ਏ। 1328 ਫੁੱਟ ਤੇ ਜਿਹੜਾ ਪਾਣੀ ਇਸ ਟਾਈਮ ਮੌਜੂਦ ਹੈਗਾ, ਕਰੀਬ 100 ਫੁੱਟ ਜਿਹੜਾ ਡਾਊਨ ਆਪਾਂ ਕਹਿ ਸਕਦੇ ਹਾਂ, ਜਿਹੜਾ ਪੌਂਗ ਡੈਮ ਤੇ ਵੀ ਜਿਹੜਾ ਪਾਣੀ ਮੌਜੂਦ ਹੈਗਾ। ਜੇਕਰ ਗੱਲ ਕਰਦੇ ਹਾਂ ਆਪਾਂ, ਇੱਥੇ ਜਿਹੜਾ ਪੌਂਗ ਡੈਮ ਤੇ ਪਾਣੀ ਆ ਰਿਹਾ, ਉਹ 21,000 ਜਿਹੜਾ ਕਿਊਸਕ ਆ ਰਿਹਾ, ਤੇ ਅੱਗੇ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਪਾਣੀ, ਉਹ ਕਰੀਬ 17,000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਹਰੀਕੇ ਹੈਡ ਦੀ। ਹਰੀਕੇ ਹੈਡ ਜਿੱਥੇ ਆਪਾਂ ਮੌਜੂਦ ਹੈਗੇ ਆ, ਹਰੀਕੇ ਹੈਡ ਤੇ ਉਹੀ ਹੈ ਪਿਛਲਾ 2-3 ਦਿਨ ਦਾ ਜਿਹੜਾ ਰਿਕਾਰਡ ਹੈਗਾ, ਇੱਥੇ ਕੋਈ ਬਾਹਲਾ ਫਰਕ ਨਹੀਂ ਪਿਆ ਹੈਗਾ। 25,000 ਕਿਊਸਕ ਜਿਹੜਾ ਪਾਣੀ ਇੱਥੇ ਆ ਰਿਹਾ ਹੈਗਾ ਭਾਖੜਾ ਡੈਮ ਤੋਂ। ਤੇ ਜਿਹੜਾ ਅੱਗੇ ਗੱਲ ਕਰਦੇ ਆ, ਜਿਹੜੀ ਆਪਾਂ ਇੱਧਰ ਤੁਹਾਨੂੰ ਇੱਕ ਤਸਵੀਰਾਂ ਵਿਖਾ ਦਿੰਦੇ ਆ। ਸੋ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਆ। ਜਿਹੜੀ ਲੋਕੇਸ਼ਨ ਹੈਗੀ ਹੈ, ਪਿੱਛੇ ਤੁਸੀਂ ਹਰੀਕੇ ਹੈਡਵਰਕਸ ਦੇਖ ਸਕਦੇ ਜੀ, ਹਰੀਕੇ ਹੈਡਵਰਕਸ ਦੇਖ ਸਕਦੇ ਜੇ ਤੁਸੀਂ। ਇਹ ਜਿਹੜਾ ਲੋਕੇਸ਼ਨ ਹੈਗੀ, ਜਿਹੜੀ ਲੋਕੇਸ਼ਨ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਲੋਕੇਸ਼ਨ ਜਿਹੜੀ ਪੂਰਬ ਵਾਲੀ ਸਾਈਡ ਹੈ, ਜਿੱਧਰੋਂ ਸੂਰਜ ਚੜ੍ਹਦਾ ਹੈ, ਉਸ ਵਾਲੀ ਸਾਈਡ ਤੋਂ ਅਸੀਂ ਗੱਲ ਕਰ ਰਹੇ ਹਾਂ। ਦੂਸਰੇ ਬੰਨੇ ਜੇਕਰ ਆ ਨਹਿਰਾਂ ਦੀ ਗੱਲ ਕਰਦੇ ਹਾਂ, ਇਹ ਨਹਿਰਾਂ ਜੇਕਰ ਗੱਲ ਕਰਦੇ ਹਾਂ ਆਪਾਂ ਤੇ ਰਾਜਸਥਾਨ ਫੀਡਰ ਤੇ ਦੂਸਰੇ ਬੰਨੇ ਫਿਰੋਜ਼ਪੁਰ ਫੀਡਰ। ਸੋ ਫਿਰੋਜ਼ਪੁਰ ਫੀਡਰ ਦੀ ਆਪਾਂ ਗੱਲ ਕਰਦੇ ਤੇ 9000 ਕਿਊਸਕ ਲਗਭਗ ਪਾਣੀ ਛੱਡਿਆ ਜਾ ਰਿਹਾ। ਤੇ ਜੇਕਰ ਆਪਾਂ ਰਾਜਸਥਾਨ ਫੀਡਰ ਦੀ ਗੱਲ ਕਰਦੇ ਹਾਂ ਤੇ ਰਾਜਸਥਾਨ ਫੀਡਰ ਦੇ ਵਿੱਚ 14,000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਤੇ ਅੱਗੇ ਜੇਕਰ ਗੱਲ ਕਰਦੇ ਹਾਂ ਹਰੀਕੇ ਹੈਡਵਰਕਸ ਤੋਂ ਆਪਾਂ ਪਿਛਲੇ ਬੰਨੇ ਜਿਹੜਾ ਗੱਲ ਕਰਦੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਤੇ 2000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਅੱਗੇ ਆਪਾਂ ਗੱਲ ਕਰਾਂਗੇ ਰਾਵੀ ਦਰਿਆ ਦੀ। ਸੋ ਰਾਵੀ ਦਰਿਆ ਤੋਂ ਗੱਲ ਕਰਨ ਤੋਂ ਪਹਿਲਾਂ ਆਪਾਂ ਇੱਕ ਵਾਰ ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਵਿਖਾ ਦਿੰਦੇ ਹਾਂ ਕਿ ਇਹ ਜਿਹੜੀ ਲੋਕੇਸ਼ਨ ਹੈਗੀ, ਪਿਛਲੀ ਸਾਈਡ ਤੁਸੀਂ ਥੋੜਾ ਦੂਰ ਦੇਖ ਸਕਦੇ ਵੀ ਉਹ ਬਿਆਸ ਦਰਿਆ ਦਾ ਪਾਣੀ ਹੈਗਾ ਹਰੀਕੇ ਹੈਡਵਰਕਸ ਤੇ ਉਰਲੀ ਸਾਈਡ ਤੋਂ ਥੋੜਾ ਜਿਹਾ ਕਹਿ ਸਕਦੇ ਆ ਉਹ ਜਿਹੜਾ ਸਤਲੁਜ ਜਿਹੜਾ ਭਾਖੜਾ ਡੈਮ ਤੋਂ ਜਿਹੜਾ ਪਾਣੀ ਸਤਲੁਜ ਦਰਿਆ ਦਾ ਪਾਣੀ ਆ ਰਿਹਾ ਹੈਗਾ। ਸੋ ਦੂਸਰੇ ਬੰਨੇ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਵਿਖਾ ਦਿੰਦੇ ਹਾਂ ਸਾਫ਼-ਸਾਫ਼ ਕਿ ਪਾਣੀ ਨਾ ਮਾਤਰ ਹੈਗਾ, ਜਿਹੜਾ ਕਹਿ ਸਕਦੇ ਵੀ ਜਿੰਨਾ ਪਾਣੀ ਇੱਥੇ ਆ ਰਿਹਾ ਹੈਗਾ, ਉਹ ਸਾਰਾ ਹੀ ਸਾਰਾ ਜਿਹੜਾ ਪਾਣੀ ਹੈਗਾ, ਉਹ ਜਿਹੜਾ ਨਹਿਰਾਂ ਦੇ ਵਿੱਚ ਛੱਡਿਆ ਜਾ ਰਿਹਾ ਫਿਰੋਜ਼ਪੁਰ ਫੀਡਰ ਦੇ ਵਿੱਚ ਤੇ ਰਾਜਸਥਾਨ ਫੀਡਰ ਦੇ ਵਿੱਚ। ਸੋ ਗੱਲ ਕਰ ਰਹੇ ਸੀ ਆਪਾਂ ਰਾਵੀ ਦਰਿਆ ਦੀ।
ਥੀਮ ਡੈਮ ਦੀ। ਥੀਮ ਡੈਮ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਜਿਹੜੀ ਇਹਦੀ ਸ਼ਮਤਾ ਹੈਗੀ ਏ 1658 ਫੁੱਟ ਹੈਗੀ ਏ, ਤੇ ਜਿਹੜਾ ਇਹਦੇ 'ਚ ਪਾਣੀ ਹੈਗਾ, ਪਾਣੀ ਹੈਗਾ 1643 ਫੁੱਟ ਤੇ। ਸੋ ਇਹਦੇ 'ਚ ਜੇਕਰ ਗੱਲ ਕਰਦੇ ਹਾਂ ਆਪਾਂ, ਜਿਹੜਾ ਪਾਣੀ ਇਹਦੇ 'ਚ ਆ ਰਿਹਾ ਹੈਗਾ ਥੀਮ ਡੈਮ ਦੇ ਵਿੱਚ, ਉਹ 8627 ਜਿਹੜਾ ਕਿਊਸਕ ਪਾਣੀ ਆ ਰਿਹਾ ਤੇ 8097 ਜਿਹੜਾ ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ ਰਾਵੀ ਦਰਿਆ ਦੇ ਵਿੱਚ। 8627 ਜਿਹੜਾ ਫੁੱਟ ਪਾਣੀ ਹੈਗਾ, ਕਿਊਸਕ ਪਾਣੀ ਹੈਗਾ, 8097 ਜਿਹੜਾ ਪਾਣੀ ਅੱਗੇ ਜਿਹੜਾ ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਅੱਜ ਤੁਹਾਨੂੰ ਦੋਵਾਂ ਤਿੰਨਾਂ ਡੈਮਾਂ ਦੀ ਰਿਪੋਰਟ ਤੇ ਨਾਲ ਜਿਹੜਾ ਸਤਲੁਜ, ਬਿਆਸ ਤੇ ਰਾਵੀ ਦੀ ਜਿਹੜੀ ਦਰਿਆ ਦੀ ਰਿਪੋਰਟ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਨਾਲ ਹੀ ਜੇਕਰ ਗੱਲ ਕਰਦੇ ਹਾਂ ਆਪਾਂ ਦੂਸਰੇ ਜਿਹੜੇ ਆ ਨਹਿਰਾਂ ਹੈਗੀਆਂ, ਜੇਕਰ ਡੈਮਾਂ ਦੀ ਗੱਲ ਕਰਦੇ ਹਾਂ, ਘੱਗਰ ਦਰਿਆ ਤੇ ਬਣਿਆ ਜਿਹੜਾ ਘਣਾ ਚੀਕਾ ਜਿਹੜਾ ਡੈਮ ਹੈਗਾ, ਹਰੀਕੇ ਹੈਡਵਰਕਸ ਹੈਗਾ, ਉਹਦੇ ਜੇਕਰ ਗੱਲ ਪਾਣੀ ਦੀ ਕਰਦੇ ਹਾਂ, 1544 ਕਿਊਸਕ ਪਾਣੀ ਹੈਗਾ। ਖਨੌਰੀ ਤੇ ਜੇਕਰ ਗੱਲ ਕਰਦੇ ਖਨੌਰੀ ਨਹਿਰ ਦੀ, ਉੱਥੇ ਜਿਹੜਾ ਪਾਣੀ ਹੈਗਾ 965 ਕਿਊਸਕ ਹੈਗਾ। ਅੱਗੇ ਚਾਂਦਪੁਰ ਬੰਨ੍ਹ ਦੀ ਗੱਲ ਕਰਦੇ ਤੇ 1810 ਕਿਊਸਕ ਹੈਗਾ। ਸੋ ਬਾਕੀ ਜਿਹੜੀ ਤੁਹਾਡੇ ਨਾਲ ਅਸੀਂ ਰਿਪੋਰਟ ਸਾਂਝੀ ਕਰਤੀ ਹੈਗੀ। ਸੋ ਇਹ ਸੀ ਅੱਜ ਦੀ ਸਾਡੀ ਰਿਪੋਰਟ 15 ਜੁਲਾਈ ਦੀ ਸ਼ਾਮ ਦੀ ਕਰੀਬ 6:30 ਮਿੰਟ ਦੀ ਰਿਪੋਰਟ। ਲੋਕੇਸ਼ਨ ਹੈਗੀ ਏ ਹਰੀਕੇ ਹੈਡਵਰਕਸ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨਾਲ ਜਿਹੜਾ ਸਾਡਾ ਪੇਜ ਹੈਗਾ, ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨਾ, ਤੇ ਤਾਂ ਕਿ ਅਸੀਂ ਤੁਹਾਡੇ ਨਾਲ ਸਹੀ ਜਿਹੜੀ ਜਾਣਕਾਰੀ ਹੈਗੀ ਹੈ ਮੌਸਮ ਨਾਲ ਸੰਬੰਧਿਤ ਹੈਗੀ, ਦਰਿਆਵਾਂ ਨਾਲ ਸੰਬੰਧਿਤ, ਡੈਮਾਂ ਨਾਲ ਸੰਬੰਧਿਤ ਹੈਗੀ ਹੈ। ਜੇਕਰ ਕੋਈ ਗੱਲ ਚੇਤਾਵਨੀ ਦੀ ਗੱਲ ਕਰਦੇ ਹਾਂ ਤਾਂ ਚੇਤਾਵਨੀ ਕੋਈ ਨਹੀਂ ਹੈਗੀ ਫਿਲਹਾਲ। ਸਾਰੇ ਡੈਮਾਂ ਦੇ ਵਿੱਚ ਪਾਣੀ ਠੀਕ ਠਾਕ, ਸਾਰੇ ਦਰਿਆਵਾਂ 'ਚ ਪਾਣੀ ਠੀਕ ਠਾਕ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।